ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ। ਜਿਹੜੀ ਅੱਜ ਦੀ ਵੀਡੀਓ ਆਪਾਂ ਇੱਕ ਨਾ ਅਲੱਗ ਜਿਹੀ ਪਾ ਰਹੇ ਹਾਂ। ਯਾਰ, ਬੈਠੇ ਬੈਠੇ ਵੀਡੀਓ ਦੇਖ ਰਿਹਾ ਸੀ, ਲੋਕਾਂ ਦੇ ਸਵਾਲ ਜਵਾਬ ਸੁਣ ਰਿਹਾ ਸੀ, ਇੰਟਰਵਿਊ ਸੁਣ ਰਿਹਾ ਸੀ। ਇੱਕ ਨਾ ਦਲਜੀਤ ਬਾਈ ਦਾ ਮੁੱਦਾ ਚੱਲ ਰਿਹਾ, ਦਲਜੀਤ ਦਾ। ਕੋਈ ਉਹਨੂੰ ਗੱਦਾਰ ਕਹਿ ਰਿਹਾ, ਕੋਈ ਉਹਨੂੰ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ ਨਾ। ਪਹਿਲਾ ਨੰਬਰ ਤਾਂ ਜਿਹੜੇ ਬੰਦੇ ਉਹਨੂੰ ਕੁਛ ਕਹਿੰਦੇ ਨੇ, ਉਹਨਾਂ ਦਾ ਕੀ ਹੱਕ ਆ ਵੀ ਕਿਸੇ ਨੂੰ ਆਪਾਂ ਮਾੜਾ ਕਹਿ ਦਈਏ, ਹਨਾ? ਕਿਸੇ ਨੂੰ ਮਾੜਾ ਕਹਿਣ ਦਾ ਕੋਈ ਹੱਕ ਨਹੀਂ ਹੈਗਾ, ਜਿੰਨਾ ਚਿਰ ਉਹਦੀ ਅਸਲੀਅਤ ਨਹੀਂ ਪਤਾ। ਹੁਣ ਜਿਹੜਾ ਉਹ ਮੁੱਦਾ ਦਲਜੀਤ ਦਾ, ਉਹ ਹੈਗਾ ਇੱਕ ਫਿਲਮ ਤੇ। ਫਿਲਮ ਦੇ ਮੁੱਦਾ ਕੀ ਆ ਵੀ ਉਸ ਨੇ ਇੱਕ ਪਾਕਿਸਤਾਨ ਦੀ ਹੀਰੋਇਨ ਆ, ਉਹਦੇ ਨਾਲ ਫਿਲਮ ਕੀਤੀ ਆ ਤੇ ਉਹ ਫਿਲਮ ਅਸੀਂ ਰਿਲੀਜ਼ ਨਹੀਂ ਹੋਣ ਦੇਣੀ, ਹਨਾ? ਤੇ ਹੁਣ ਭਰਾਵੋ, ਗੱਲ ਹੈਗੀ ਏਦਾਂ, ਦੇਖੋ, ਜੋ ਚੱਲਦਾ ਆਉਂਦਾ ਨਾ, ਆਪਾਂ ਦੇਖੋ ਕਿਸੇ ਦੇ ਉਹ ਨਹੀਂ ਹੈਗੇ, ਪਰ ਆਪਾਂ ਦਲਜੀਤ ਬਾਈ ਦੇ ਪੱਖ 'ਚ ਆ। ਕਿਉਂ ਪੱਖ ਆ? ਪੱਖ 'ਚ ਆ ਉਹਦੀ ਕਲਾਕਾਰੀ ਦੇ। ਤੇ ਜਿਹੜੀ ਉਧਰਲੀ ਹੀਰੋਇਨ ਆ, ਉਹਦੇ ਵੀ ਮੈਂ ਪੱਖ 'ਚ ਆ, ਉਹਦੇ ਜਾਣੀ ਉਹਦੀ ਪ੍ਰਤਿਭਾ ਦੇ, ਉਹਦੀ ਕਲਾਕਾਰੀ ਦੇ ਪੱਖ 'ਚ ਆ, ਹਨਾ। ਪਰ ਜਿਹੜਾ ਮੁੱਦਾ ਇਹ ਭੜਕਿਆ, ਇਹ ਆ ਜੀ ਵੋ ਆ ਤੇ ਯਾਰ, ਜਦ ਕਿਹੜਾ ਕਿ ਉਹਨੂੰ ਕੋਈ ਲੜਾਈ ਲੱਗੀ ਸੀ, ਜਦ ਕਿਹੜਾ ਕੋਈ ਮਾਹੌਲ ਖਰਾਬ ਸੀ, ਜਦ ਤੱਕ ਇੱਕ ਮੇਲ ਜੋਲ ਸੀ ਨਾ, ਜਦੋਂ ਫਿਲਮ ਸ਼ੂਟ ਹੋ ਰਹੀ ਸੀ, ਜਦ ਤੱਕ ਉਹ ਫਿਲਮ ਸ਼ੂਟ ਹੋ ਚੁੱਕੀ ਸੀ ਤੇ ਉਹਦੇ ਉੱਤੇ ਪ੍ਰੋਡਿਊਸਰਾਂ ਦੇ ਪੈਸੇ ਵੀ ਲੱਗੇ ਨੇ, ਉਹ ਪੈਸੇ ਵੀ ਕਿਸੇ ਪੰਜਾਬੀ ਦੇ, ਹਿੰਦੁਸਤਾਨੀ ਦੇ ਲੱਗੇ ਹੋਣਗੇ ਨਾ, ਨਾ ਕਿ ਉਹ ਪਾਕਿਸਤਾਨੀ ਦੇ ਹੋਣਗੇ, ਨਾ ਕਿਸੇ ਕੈਨੇਡੀਅਨ ਦੇ ਹੋਣਗੇ। ਮੇਰੇ ਹਿਸਾਬ ਨਾਲ ਉਹ ਇੱਕ ਹਿੰਦੁਸਤਾਨੀ ਦੇ ਪੈਸੇ ਹੋਣਗੇ ਤੇ ਉਹਦਾ ਵੀ ਪੈਸਾ ਲੱਗਿਆ ਹੋਇਆ। ਤੇ ਗਲਤੀ ਤਾਂ ਆਪਾਂ ਦਲਜੀਤ ਦੀ ਤਾਂ ਮੰਨੀਏ ਵੀ ਐਡਾ ਬੜਾ ਪਹਿਲਗਾਮ ਹੋਣ ਤੋਂ ਪਹਿਲਾਂ ਜਾਂ ਨਾ ਪਹਿਲਗਾਮ ਹੋਣ ਤੋਂ ਬਾਅਦ ਦੇ ਵਿੱਚ ਉਹਨੇ ਇਹ ਕੰਮ ਕਰਿਆ। ਇਹ ਤਾਂ ਯਾਰ ਇੱਕ ਪਹਿਲਾਂ ਦੀ ਸ਼ੂਟ ਹੋ ਚੁੱਕੀ ਆ। ਤੇ ਬਾਕੀ ਅਸੀਂ ਦਲਜੀਤ ਦੇ ਹੱਕ ਦੇ ਵਿੱਚ ਆ। ਮੇਨ ਗੱਲ ਕੀ ਆ ਵੀ ਚਲਦੀ ਗੰਗਾ 'ਚ ਹੱਥ ਧੋਣ ਵਾਲਾ ਕੰਮ ਆ, ਠੀਕ ਹੈ। ਜਿਹਨੂੰ ਕੋਈ ਪੁੱਛਦਾ ਨਹੀਂ, ਉਹ ਚੱਕ ਕੇ ਦਲਜੀਤ ਦੇ ਕਿਆ ਨਾ ਵਿਰੋਧ 'ਚ ਹੋ ਜਾਂਦਾ ਵੀ ਸ਼ਾਇਦ ਅਸੀਂ ਫੇਮ ਹੋ ਜਾਈਏ। ਠੀਕ ਹੈ, ਮੈਂ ਵੀਡੀਓ ਪਾ ਰਿਹਾ, ਮੈਨੂੰ ਕੋਈ ਫੇਮ ਦੀ ਲੋੜ ਨਹੀਂ, ਪਰਮਾਤਮਾ ਦੀ ਕਿਰਪਾ ਨਾਲ ਬੜੀ ਫੇਮ ਆ। ਪਰ ਕੱਲ ਦੀ ਇੱਕ ਵੀਡੀਓ ਬਾਰ-ਬਾਰ ਦੇਖੀ ਜਾ ਰਹੇ ਆ, ਕਦੇ ਕਿਸੇ ਦੀ ਵੀਡੀਓ ਆ ਗਈ, ਕਦੇ ਕਿਸੇ ਦੀ, ਦਲਜੀਤ ਆਏਂ, ਦਲਜੀਤ ਆਏਂ। ਯਾਰ, ਦਲਜੀਤ ਨੇ ਮਾੜਾ ਕੀ ਕਰਤਾ ਬਾਈ? ਦਲਜੀਤ ਨੇ ਵਰਲਡ ਦੇ ਵਿੱਚ ਨਾਂ ਚਮਕਾਇਆ ਪੰਜਾਬੀਆਂ ਦਾ। ਉਹੀ ਦਲਜੀਤ ਆ ਜਿਹਦੇ ਸ਼ੋਆਂ ਤੇ ਤੁਸੀਂ ਲੱਖਾਂ ਦਾ ਇਕੱਠ ਕਰਦੇ ਹੋ, ਕਰੋੜਾਂ ਬੰਦੇ ਦਾ ਇਕੱਠ ਕਰਦੇ ਹੋ। ਅੱਜ ਦਲਜੀਤ ਤੁਹਾਨੂੰ ਮਾੜਾ ਲੱਗਣ ਲੱਗ ਗਿਆ ਬਾਈ। ਉਹੀ ਦਲਜੀਤ ਆ ਜਿਹਨੂੰ ਤੁਸੀਂ ਕਦੇ ਕਹਿੰਦੇ ਸਾਡਾ ਸਰਦਾਰ ਭਾਈ, ਠੀਕ ਹੈ, ਅੱਜ ਉਹ ਤੁਹਾਨੂੰ ਮਾੜਾ ਲੱਗ ਰਿਹਾ। ਕਿਉਂ ਮਾੜਾ ਲੱਗ ਰਿਹਾ? ਕਿਉਂਕਿ ਤੁਸੀਂ ਫੇਮ ਭਾਲਦੇ ਹੋ ਉਹਦੇ ਨਾਂ ਤੇ। ਮੈਂ ਉਹਦੇ ਪੱਖ ਦੇ ਵਿੱਚ ਆ, ਉਹਨੇ ਕੋਈ ਗਦਾਰੀ ਨਹੀਂ ਕਰੀ। ਜੋ ਉਹਦੀ ਫਿਲਮ ਆਈ ਆ, ਉਹਦੀ ਜਿਹੜੀ ਸ਼ੂਟ ਸੀ, ਉਹ ਇਹ ਦੁਰਘਟਨਾ ਤੋਂ, ਪਹਿਲਗਾਮ ਤੋਂ ਪਹਿਲਾਂ ਦੀ ਸ਼ੂਟਿੰਗ ਹੋ ਚੁੱਕੀ ਆ। ਦਲਜੀਤ ਨੂੰ ਆਪਾਂ ਮਾੜਾ ਤਾਂ ਕਹੀਏ ਜੇ ਉਹਨੇ ਉਸ ਦੁਰਘਟਨਾ ਤੋਂ ਬਾਅਦ ਦੇ ਵਿੱਚ, ਉਸ ਹਮਲੇ ਤੋਂ ਬਾਅਦ ਦੇ ਵਿੱਚ ਕੋਈ ਆਪਣੇ ਸ਼ੂਟ ਕਰਿਆ ਹੋਵੇ ਜਾਂ ਉਹ ਕਰਿਆ। ਹਾਂ, ਇੱਥੇ ਇੱਕ ਗੱਲ ਹੋਰ ਕਰਦੇ ਹਾਂ, ਕੁਝ ਕਲਾਕਾਰ ਪਾਕਿਸਤਾਨ ਦੇ ਕੁਝ ਕਲਾਕਾਰ ਆਪਣੇ ਹਿੰਦੁਸਤਾਨ ਦੇ ਖਿਲਾਫ ਬੋਲੇ ਨੇ, ਠੀਕ ਹੈ, ਉਹਨਾਂ ਨੇ ਬਹੁਤ ਕੁਝ ਕਿਹਾ ਨਾ, ਉਹਨਾਂ ਦਾ ਬਾਈਕਾਟ ਕਰੋ, ਠੀਕ ਹੈ। ਬਾਕੀ ਤੁਸੀਂ ਬਾਈਕਾਟ ਕਰਨਾ ਠੀਕ ਹੈ, ਹੁਣ ਤੁਹਾਡੀ ਨਹੀਂ ਬਣਦੀ। ਇੱਕ ਵਾਰ ਯਾਰ, ਕਈ ਵਾਰ ਨਾ ਪਰਿਵਾਰ ਦੇ ਵਿੱਚ ਵੀ ਕੋਈ ਮਤਭੇਦ ਹੋ ਜਾਂਦੇ ਨੇ, ਠੀਕ ਹੈ। ਆਵਾਮ ਨੂੰ ਤਾਂ ਕੋਈ ਪ੍ਰੋਬਲਮ ਨਹੀਂ ਇਹਦੇ ਵਿੱਚ ਵੀ ਆਵਾਮ ਨੂੰ ਕੋਈ ਪ੍ਰੋਬਲਮ ਆ, ਠੀਕ ਹੈ, ਕੋਈ ਚੱਲਦਾ। ਪਹਿਲਾਂ ਵੀ ਲੜਾਈਆਂ ਬਹੁਤ ਹੋਈਆਂ ਨੇ, ਫਿਰ ਵੀ ਮੇਲ ਜੋਲ ਵੀ ਹੋਏ ਨੇ। ਇਹ ਚੀਜ਼ਾਂ ਨਹੀਂ ਕਹਿਣੀ ਚਾਹੀਦੀ ਵੀ ਕਿਸੇ ਨੂੰ ਚੱਕ ਕੇ ਮੂੰਹ ਗੱਦਾਰ ਕਹਿ ਦੋ, ਆਹ ਕਹਿ ਦੋ। ਯਾਰ, ਉਹ ਵੀ ਸਾਡਾ ਪੰਜਾਬੀ ਭਰਾ ਤੇ ਉਧਰ ਵੀ ਸਾਡੇ ਪੰਜਾਬੀ ਭਰਾ ਰਹਿੰਦੇ ਨੇ, ਲਹਿੰਦਾ ਪੰਜਾਬ, ਚੜ੍ਹਦਾ ਪੰਜਾਬ, ਠੀਕ ਹੈ। ਤੇ ਇਸ ਕਰਕੇ ਠੀਕ ਹੈ, ਕੁਝ ਕੁ ਬੰਦੇ ਹੁੰਦੇ ਨੇ ਜੋ ਮਾਹੌਲ ਖਰਾਬ ਕਰਦੇ ਨੇ, ਠੀਕ ਹੈ। ਤੇ ਇਸ ਕਰਕੇ ਅਸੀਂ ਉਹਦੇ ਪੱਖ ਦੇ ਵਿੱਚ ਆ, ਅਸੀਂ ਕਹਿੰਦੇ ਹਾਂ ਫਿਲਮ ਲੱਗਣੀ ਚਾਹੀਦੀ ਹੈ ਤੇ ਅਸੀਂ ਫਿਲਮ ਦੇਖਾਂਗੇ ਵੀ ਦਲਜੀਤ ਦਾ ਕੋਈ। ਹਾਂ, ਤੁਸੀਂ ਦਲਜੀਤ ਦਾ ਬਾਈਕਾਟ ਤਾਂ ਕਰੋ ਜੇ ਦਲਜੀਤ ਹੁਣ ਇਸ ਟਾਈਮ, ਕਿਉਂਕਿ ਇਸ ਟਾਈਮ ਆਪਣਾ ਉਹਨਾਂ ਨਾਲ ਪੂਰਾ ਚੱਲ ਰਿਹਾ, ਇਸ ਟਾਈਮ ਕੋਈ ਫਿਲਮ ਸ਼ੂਟ ਕਰਦਾ ਤਾਂ ਉਸ ਦਾ ਵਿਰੋਧ ਕਰਨ ਦਾ ਹੱਕ ਬਣਦਾ। ਪਰ ਇਹ ਫਿਲਮ ਪਹਿਲਾਂ ਸ਼ੂਟ ਹੋ ਚੁੱਕੀ ਹੈ, ਇਸ ਤੇ ਪੈਸਾ ਬਹੁਤ ਲੱਗਿਆ ਹੋਇਆ ਤੇ ਇਸ ਤੇ ਮਿਹਨਤ ਬਹੁਤ ਕਰੀ ਹੈ ਦਲਜੀਤ ਨੇ, ਠੀਕ ਹੈ। ਤੇ ਉਸ ਦੀ ਚੜ੍ਹਾਈ ਦੇਖ ਕੇ ਜਰੋ, ਆਪਣੇ ਚੜ੍ਹਾਈ ਦੇਖ ਕੇ ਮੱਚੋ ਨਾ ਯਾਰ, ਮੈਂ ਤਾਂ ਇਹ ਗੱਲ ਕਹੂੰਗਾ, ਠੀਕ ਹੈ। ਜੇ ਮੇਰੀ ਸਮਰਥਨ ਉਹਨਾਂ ਦਾ ਵਧੀਆ ਲੱਗਿਆ ਤਾਂ ਬਾਈ ਮਿੱਠਾ ਜਿਹਾ ਕਮੈਂਟ ਕਰ ਦਿਓ, ਨਹੀਂ ਤੁਸੀਂ ਜਿਹੜਾ ਕੋਈ ਕਹਿਣਾ ਕਹੀ ਚਲੋ, ਪਰ ਮੈਂ ਦਲਜੀਤ ਦੇ ਹੱਕ 'ਚ ਹਾਂ, ਠੀਕ ਹੈ। Thank you, love you Diljit.